ਬਿਜਲੀ ਦੀਆਂ ਨਜਾਇਜ਼ ਕੁੰਡੀਆਂ ਲਗਾਉਣ ਵਾਲਿਆਂ ਦੀ ਖੈਰ ਨਹੀਂ ਹੈ, ਕਿਉਂਕਿ ਬਿਜਲੀ ਵਿਭਾਗ ਦੇ ਕਰਮਚਾਰੀਆਂ ਨੇ ਛਾਪਾ ਮਾਰ ਕੇ ਅਜਿਹੇ ਲੋਕਾਂ ਨੂੰ ਫੜਿਆ। ਫਿਲੌਰ ਦੇ ਕਲਸੀ ਨਗਰ ਦੀ ਮਾਰਕੀਟ ਦੀ ਪੂਰੀ ਤਸਵੀਰ ਸਾਹਮਣੇ ਆਈ ਹੈ, ਜਿੱਥੇ ਕਿ ਹਫੜਾ ਦਫੜੀ ਮਚ ਜਾਂਦੀ ਹੈ। ਫਿਲੌਰ ਬਿਜਲੀ ਵਿਭਾਗ ਦੇ ਜੇ ਵਨ ਰਾਜੇਸ਼ ਆਨੰਦ ਨੇ, ਜਿਨ੍ਹਾਂ ਨੇ ਆਪਣੇ ਕਰਮਚਾਰੀਆਂ ਦੇ ਨਾਲ ਮਾਰਕੀਟ ਦੇ ਵਿੱਚ ਲੱਗੇ ਮੀਟਰਾਂ ਦੀ ਚੈਕਿੰਗ ਸ਼ੁਰੂ ਕੀਤੀ ਤੇ ਸੱਠ ਦੇ ਬਿਜਲੀ ਚੋਰੀ ਕਰਨ ਵਾਲੀਆਂ ਨਜਾਇਜ਼ ਕੁੰਡੀਆਂ ਫੜੀਆਂ ਜਾਂਦੀਆਂ ਨੇ। ਤੇ ਉੱਥੇ ਹੀ ਮਾਰਕੀਟ ਦੇ ਦੁਕਾਨਦਾਰਾਂ ਨੇ ਜਦੋਂ ਦੇਖਿਆ ਤਾਂ ਕਰਮਚਾਰੀਆਂ ਦੇ ਵੱਲੋਂ ਦੁਕਾਨਾਂ ਦੇ ਮੀਟਰ ਦੇਖੇ ਜਾ ਰਹੇ ਨੇ ਤੇ ਆਪਣੀਆਂ ਦੁਕਾਨਾਂ ਦੇ ਸ਼ਟਰ ਬੰਦ ਕਰਕੇ ਭੱਜਦੇ ਨਜ਼ਰ ਆਉਂਦੇ ਨੇ। ਤਾਂ ਉਸ ਤੋਂ ਬਾਅਦ ਬਿਜਲੀ ਕਰਮਚਾਰੀ ਦੁਕਾਨਾਂ ਦੀਆਂ ਛੱਤਾਂ ਤੇ ਚੜ੍ਹ ਕੇ ਦੇਖਣਾ ਸ਼ੁਰੂ ਕਰਦੇ ਨੇ ਕਿ ਇੱਕ ਜੋੜ ਦੇ ਉੱਤੇ ਪੰਦਰਾਂ ਤੋਂ ਵੀਹ ਬੇਤਰਤੀਬ ਨਜਾਇਜ਼ ਕੁੰਡੀਆਂ ਬਿਜਲੀ ਦੀ ਤਾਰ ਨੂੰ ਲਾਈਆਂ ਗਈਆਂ ਹੁੰਦੀਆਂ ਨੇ। ਤੇ ਉੱਥੇ ਹੈਰਾਨੀ ਉਸ ਵੇਲੇ ਹੁੰਦੀ ਹੈ ਜਦੋਂ ਕੁੰਡੀਆਂ ਦੇ ਉੱਤੇ ਏਸੀ ਚੱਲਦੇ ਹੋਏ ਵੀ ਨਜ਼ਰ ਆਉਂਦੇ ਨੇ। ਤਾਂ ਇਸ ਮਾਮਲੇ ਦੇ ਵਿੱਚ ਕਲਸੀ ਨਗਰ ਮਾਰਕੀਟ ਦੇ ਦੁਕਾਨਦਾਰ ਅਸ਼ੋਕ ਕੁਮਾਰ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਉਹ ਦੱਸਦੇ ਨੇ ਕਿ ਪਿਛਲੇ ਕਾਫੀ ਲੰਮੇ ਸਮੇਂ ਤੋਂ ਇਸ ਜਗ੍ਹਾ ਦੇ ਉੱਪਰ ਆਪਣੀਆਂ ਦੁਕਾਨਾਂ ਕਰ ਰਹੇ ਨੇ, ਪਰ ਬਾਰ-ਬਾਰ ਕਹਿਣ ਦੇ ਬਾਵਜੂਦ ਉਹਨਾਂ ਦੀਆਂ ਦੁਕਾਨਾਂ ਦੇ ਉੱਪਰ ਬਿਜਲੀ ਮੀਟਰ ਨਹੀਂ ਲਗਾਇਆ ਜਾ ਰਿਹਾ। ਤਾਂ ਅਜਿਹੇ ਦੇ ਵਿੱਚ ਬਿਜਲੀ ਦੀ ਸਪਲਾਈ ਲੈਣ ਲਈ ਬਿਜਲੀ ਦੀਆਂ ਕੁੰਡੀਆਂ ਲਗਾ ਕੇ ਦੁਕਾਨ ਦੇ ਵਿੱਚ ਸਮਾਨ ਵੇਚਣ ਦੇ ਲਈ ਉਹ ਲੋਕ, ਉਹ ਦੁਕਾਨਦਾਰ ਮਜਬੂਰ ਹੋ ਜਾਂਦੇ ਨੇ। ਤਾਂ ਉਸ ਤੋਂ ਬਾਅਦ ਬਿਜਲੀ ਵਿਭਾਗ ਜਿਹੜਾ ਮੌਕੇ ਤੇ ਪਹੁੰਚ ਕੇ ਕਾਰਵਾਈ ਕਰਦਾ ਹੈ। ਤਾਂ ਅਜਿਹੇ ਦੇ ਵਿੱਚ ਸੱਠ ਦੇ ਕਰੀਬ ਨਜਾਇਜ਼ ਕੁੰਡੀਆਂ ਫੜੀਆਂ ਗਈਆਂ ਨੇ। ਕੀ ਕਹਿ ਰਹੇ ਨੇ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਉਹਨਾਂ ਦੀ ਡਿਟੇਲ ਲੈ ਲਈ ਹੈਗੀ ਆ, ਉਹਨਾਂ ਤੇ ਆਪਾਂ ਅੱਗੇ ਕਾਰਵਾਈ ਕਰਾਂਗੇ। ਨਾਲੇ ਉਹਨਾਂ ਦੇ ਕਲਸੀ ਨਗਰ ਵਾਲੇ ਜਿਹੜੇ ਵੀ ਦੁਕਾਨਦਾਰ ਭੱਜੇ ਆ ਜਾਂ ਉਹਨਾਂ ਦੇ ਕੋਈ ਵੀ ਬੰਦੇ, ਉਹਨਾਂ ਨਾਲ ਗੱਲ ਕੀਤੀ ਆ ਕਿ ਤੁਸੀਂ ਇਹਨਾਂ ਨੂੰ ਪ੍ਰੋਪਰ ਕੋਈ ਨਾ ਕੋਈ ਕਮੇਟੀ ਘਰ ਨਾਲ ਹੱਲ ਕਰੋ, ਕਿਉਂਕਿ ਇਹਨਾਂ ਦੇ ਇੱਥੇ ਅਹ, ਸਾਰੇ ਕਬਜ਼ੇ ਵਾਲਾ ਹੀ ਏਰੀਆ ਵਾ, ਜਿਸ ਕਰਕੇ ਥੋੜੀ ਪ੍ਰੋਬਲਮ ਇਹਨਾਂ ਨੂੰ ਮੀਟਰ ਲਾਉਣ ਚ ਆ ਰਹੀ ਹੈ। ਇਸ ਕਰਕੇ ਉਹਨਾਂ ਨੂੰ ਇਹ ਕਿਹਾ ਵੀ ਤੁਸੀਂ ਕਮੇਟੀ ਘਰ ਜਾਓ, ਜੇ ਤੁਹਾਡੇ ਇੱਥੇ ਪਾਣੀ ਦੀ ਸ- ਹੈਗੀ ਆ ਸਪਲਾਈ ਜਾਂ ਦੂਜਾ ਸੀਵਰੇਜ ਹੈਗਾ, ਤਾਂ ਤੁਸੀਂ ਉੱਥੋਂ ਆਪਣਾ ਹਾਊਸ ਰੈਂਟ ਜਾਂ ਕੁਝ ਵੀ ਲੈ ਕੇ ਰਸੀਦ ਤੇ ਮੀਟਰ ਅਪਲਾਈ ਕਰ ਸਕਦੇ ਹੋ।
ਜਿੱਦਾਂ ਸਰ ਇੱਕ ਚਲੋ ਕੁੰਡੀ ਤਾਂ ਲੱਗਦੀ ਲੱਗਦੀ ਹੈ, ਜੇ ਇਹਨਾਂ ਦੇ ਕੋਲ ਕੋਈ ਰਜਿਸਟਰੀ ਵਾਲੀ ਜਗ੍ਹਾ ਨਹੀਂ ਆ ਤਾਂ ਉਹਦੀ ਕੁੰਡੀ ਦੇ ਤੌਰ ਤੇ ਨਜਾਇਜ਼ ਫਾਇਦਾ ਵੀ ਬਹੁਤ ਚੱਕਿਆ ਜਾ ਰਿਹਾ। ਏਸੀ ਤੱਕ ਲਾਏ ਗਏ ਆ ਉੱਤੇ, ਦੇਖਣ ਨੂੰ ਮਿਲਿਆ ਵੀ ਏਸੀ ਵੀ ਲੱਗੇ ਹੋਏ ਆ।
ਉਹ ਕੋਈ ਨਹੀਂ, ਜੋ ਵੀ ਹੈਗਾ ਆਪਾਂ ਕਾਰਵਾਈ ਕਰਾਂਗੇ ਤੇ ਉਹਨਾਂ ਦੀ ਸਾਰੀ ਵੀ ਜੋ ਵੀ ਹੈ ਸਿਸਟਮ ਨੂੰ ਦੇਖਾਂਗੇ ਵੀ ਇਹਨੂੰ ਚੇਂਜ ਕਰਾਂਗੇ ਤੇ ਜੇ ਕਿਤੇ ਲੂਜ਼ ਪੁਆਇੰਟ ਹੈਗਾ ਉਹਨੂੰ ਹੱਲ ਕਰਾਂਗੇ।
ਅਸੀਂ ਕਹਿੰਦੇ ਆ ਜੀ ਸਰ ਜੀ ਵੀ ਮੀਟਰ ਲੱਗ ਜਾਣ ਤੇ ਕੁੰਡੀਆਂ ਵੱਲੋਂ ਛੁਟਕਾਰਾ ਮਿਲ ਜੂਗਾ ਤੇ ਆ ਜਿਹੜੀ ਦੌੜ ਭੱਜ ਵੀ ਬਚ ਜੂਗੀ, ਠੀਕ ਹੈ ਨਾ ਜੀ। ਇਸ ਕਰਕੇ ਅਮ, ਅਫਸਰਾਂ ਮੂਹਰੇ ਬੇਨਤੀ ਆ, ਸਰਕਾਰ ਮੂਹਰੇ ਬੇਨਤੀ ਆ ਕਿ ਸਾਡੇ ਮੀਟਰ ਲਾਏ ਜਾਣ। ਅਸੀਂ ਕਹਿੰਦੇ ਆ ਜੀ ਸਰ ਜੀ ਵੀ ਮੀਟਰ ਲੱਗ ਜਾਣ ਤੇ ਕੁੰਡੀਆਂ ਵੱਲੋਂ ਛੁਟਕਾਰਾ ਮਿਲ ਜੂਗਾ ਤੇ ਆ ਜਿਹੜੀ ਦੌੜ ਭੱਜ ਵੀ ਬਚ ਜੂਗੀ, ਠੀਕ ਹੈ ਨਾ ਜੀ। ਇਸ ਕਰਕੇ ਅਮ, ਅਫਸਰਾਂ ਮੂਹਰੇ ਬੇਨਤੀ ਆ, ਸਰਕਾਰ ਮੂਹਰੇ ਬੇਨਤੀ ਆ ਕਿ ਸਾਡੇ ਮੀਟਰ ਲਾਏ ਜਾਣ।